ਮਹਿਤਪੁਰ ਥਾਣੇ ਵਿੱਚ ਹੋਏ ਅੰਨ੍ਹੇ ਕਤਲ ਦੀ ਗੁੱਥੀ ਸੁਲਝੀ। ਮਾਨਯੋਗ ਜ਼ਿਲ੍ਹਾ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਕਿ ਮਹਿਤਪੁਰ ਏਰੀਏ 'ਚ ਜਿਹੜੀ ਇਕੱਤੀ ਤਰੀਕ ਦੀ ਲੇਟ ਨਾਈਟ ਇੱਕ ਅੰਨ੍ਹੇ ਗੁੱਤ ਕਤਲ ਹੋਣ ਬਾਰੇ ਸੂਚਨਾ ਮਿਲੀ ਸੀ ਤੇ ਉੱਥੇ ਤੁਰੰਤ ਮੁੱਖ ਅਫਸਰ ਥਾਣਾ ਲਖਵੀਰ ਸਿੰਘ ਤੇ ਉਹਦੀ ਪੁਲਿਸ ਪਾਰਟੀ ਪਿੰਡ ਹਰੀਪੁਰ ਪਹੁੰਚੀ ਤੇ ਜਦੋਂ ਪਤਾ ਲੱਗਿਆ ਕਿ ਇੱਕ ਰਾਜਵੀਰ ਪੁੱਤਰ ਚਰਨਜੀਤ ਉਸੇ ਅਹ, ਹਰੀਪੁਰ ਪਿੰਡ ਦਾ ਰਹਿਣ ਵਾਲਾ ਤੇ ਮਹਿਤਪੁਰ ਵਿਖੇ ਇੱਕ ਪੀਜ਼ਾ ਸ਼ਾਪ ਤੇ ਡਿਲੀਵਰੀ ਬੁਆਏ ਵਜੋਂ ਕੰਮ ਕਰਦਾ ਹੈ ਤੇ ਲੇਟ ਨਾਈਟ ਨੌ ਸਾਢੇ ਨੌ ਵਜੇ ਰੋਜ਼ਾਨਾ ਆਪਣੇ ਘਰ ਜਾਂਦਾ ਸੀਗਾ ਕਿ ਉਹ ਸਹੀ ਸਮੇਂ ਤੇ ਘਰ ਨਾ ਪਹੁੰਚਿਆ ਤੇ ਉਹਦੀ ਪੁਲਿਸ ਪਾਰਟੀ ਅਹ, ਜਿਹਦੀ ਪਰਿਵਾਰ ਨੇ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਮੌਕੇ ਤੇ ਜਾ ਕੇ ਦੇਖਿਆ ਕਿ ਅਹ, ਜਿਹੜਾ ਮਹਿਤਪੁਰ ਤੋਂ ਹਰੀਪੁਰ ਨੂੰ ਰਸਤਾ ਜਾ ਰਿਹਾ ਸੜਕ, ਉਹ ਜ਼ਮੀਨ ਤੋਂ ਕਰੀਬ ਤਿੰਨ ਫੁੱਟ ਉੱਚੀ ਹੈ ਤੇ ਉਹਦੀ ਲੈਫਟ ਸਾਈਡ ਤੇ ਉਹਦੀ ਡੈੱਡ ਬੋਡੀ ਜਿਹੜੀ ਜਿਹਦਾ ਗਲਾ ਕ- ਤੇਜ਼ਧਾਰ ਹਥਿਆਰ ਨਾਲ ਕੱਟਿਆ ਹੋਇਆ ਸੀ, ਉਹ ਉੱਥੇ ਪਈ ਸੀ ਤੇ ਉਹਦਾ ਬਾਈਕ ਵੀ ਉੱਥੇ ਪਿਆ ਸੀ। ਪੁਲਿਸ ਵੱਲੋਂ ਮੌਕਾ ਤੇ ਪੁੱਜ ਕੇ ਅਹ, ਜਿੱਥੇ ਮੈਂ ਵੀ ਇਸ ਸੀਨ ਆਫ ਕ੍ਰਾਈਮ ਤੇ ਪਹੁੰਚਿਆ ਤੇ ਜੋ ਉਹਦੀ ਡੈੱਡ ਬੋਡੀ ਹੈ, ਉਹਦੀ ਪਰ- ਪਰਿਵਾਰ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਸਿਵਲ ਹਸਪੀਟਲ ਜਿਹੜੀ ਨਕੋਦਰ ਭੇਜੀ ਗਈ ਔਰ ਉੱਥੇ ਮੌਕਾ ਮੁਲਾਹਜ਼ਾ ਕਰਨ ਤੇ ਇੱਕ ਅਪਾਚੀ ਮੋਟਰਸਾਈਕਲ ਵੀ ਮਿਲਿਆ। ਅਹ ਇਸ ਸਾਰੀ ਘਟਨਾਕ੍ਰਮ ਤੇ ਮੁਕੱਦਮਾ ਨੰਬਰ ਸੰਤਾਲੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤਿੰਨ ਪੰਜ ਬੀਐਨਐਸ ਤਹਿਤ ਦਰਜ ਕਰਕੇ ਆਧੁਨਿਕ ਢੰਗ ਤਰੀਕੇ ਨਾਲ ਤਫਤੀਸ਼ ਕੀਤੀ, ਜੋ ਇਹਦੇ ਤਫਤੀਸ਼ ਦੀ ਗਾਈਡਲਾਈਨ ਮਾਨਯੋਗ ਐਸਪੀ ਬਾਠ ਵੱਲੋਂ ਵੀ ਦਿੱਤੀਆਂ ਗਈਆਂ, ਜਿਸ ਦੇ ਤਹਿਤ ਅਗਲੀ ਤਫਤੀਸ਼ ਅੱਗੇ ਵਧਾਉਂਦਿਆਂ ਹੋਇਆਂ ਇਹਦੇ ਵਿੱਚ ਫਿਲਹਾਲ ਦੋ ਦੋਸ਼ੀ ਜਿਹੜੇ ਆ ਨਾਮਜ਼ਦ ਕੀਤੇ ਗਏ, ਯੁਵਰਾਜ ਸਿੰਘ ਇਲੀ ਯੁਵੀ ਪੁੱਤਰ ਦਿਲਬਾਗ ਸਿੰਘ ਵਾਸੀ ਪਿੰਡ ਸੰਗੋਵਾਲ ਅਤੇ ਇਸ ਦਾ ਇੱਕ ਹੋਰ ਨਾਮ ਸਾਥੀ ਹੈ ਜਿਹੜਾ ਉਹ ਪਿੰਡ ਸ- ਲੋਹਗੜ੍ਹ ਦਾ ਰਹਿਣ ਵਾਲਾ, ਜੋ ਪੁਲਿਸ ਵੱਲੋਂ ਅੱਜ ਸਵੇਰੇ ਮੁਸਤੈਦੀ ਨਾਲ ਜਿਹੜਾ ਲੋਹਗੜ੍ਹ ਦਾ ਇੱਕ ਦੋਸ਼ੀ ਹੈ, ਜੋ ਉਮਰ ਚ ਨਾਬਾਲਗ ਹੈ, ਉਹਨੂੰ ਹਸਬ ਜਾਬਤਾ ਜਿਹੜਾ ਕਬਜ਼ੇ ਲੈ ਕੇ ਹਿਰਾਸਤ ਚ ਤੇ ਉਹਨੂੰ ਅੱਜ ਮਾਨਯੋਗ ਅਦਾਲਤ ਪੇਸ਼ ਕੀਤਾ ਜਾ ਰਿਹਾ। ਅਹ ਦੂਸਰਾ ਦੋਸ਼ੀ ਜਿਹੜਾ ਉਹਨੂੰ ਕਾਫੀ ਟੀਮਾਂ ਇੱਧਰ ਉੱਧਰ ਜਿਹੜੀ ਉਹਦੀ ਰੇਡ ਕਰਨ ਲਈ ਭੇਜੀਆਂ ਗਈਆਂ, ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ। ਇਸ ਮੁਕੱਦਮਾ 'ਚ ਹੋਰ ਵੀ ਦੋ- ਦੋਸ਼ੀ ਵਿੱਚ ਸ਼ਾਮਲ ਹੋਣ ਦੀ ਸ਼ੰਕਾ ਹੈਗੀ ਆ ਤੇ ਇਹ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਵੀ ਹੋਰ ਦੋਸ਼ੀ ਹੱਕੀ ਹੋਣਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਔਰ ਉਸ ਜਿਹੜਾ ਮ੍ਰਿਤਕ ਹੈਗਾ ਰਾਜ ਰਾਜਵੀਰ ਡੇਵੜ, ਉਹਦੇ ਪਰਿਵਾਰ ਨੂੰ ਸਾਡੇ ਵੱਲੋਂ ਪੂਰਾ ਆਸ਼ਵਾਸਨ ਹੈ, ਸਿੰਪਥੀ ਹੈ ਕਿ ਉਹਨੂੰ ਕਾਨੂੰਨ ਦੇ ਅਨੁਸਾਰ ਉਹਨੂੰ ਪੂਰਾ ਹੱਕ ਦਵਾਇਆ ਜਾਊਗਾ। ਧੰਨਵਾਦ, thank you.